ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel, Facebook page Prince Hirke Wala। ਅੱਜ ਆਪਾਂ ਗੱਡੀਆਂ ਤੇ ਗੱਲ ਕਰਦੇ ਹਾਂ, ਕਿਹੜੀ ਗੱਡੀ ਤੇ ਕਿੰਨਾ ਟੈਕਸ ਕੱਟਿਆ। ਕੁਛ ਦਾ ਤਾਂ ਆਪਾਂ ਗਾਰੰਟੀ ਨਾਲ ਦੱਸ ਸਕਦੇ ਹਾਂ ਕਿ ਕੰਪਨੀ ਵੱਲੋਂ ਜਿਹੜਾ ਅਨਾਉਂਸਮੈਂਟ ਹੋਈ ਆ, ਇਹ ਤੇ ਇੰਨਾ ਘਟਿਆ ਤੇ ਇੰਨਾ ਘਟਿਆ। ਕੁਛ ਕੁ ਆਪਾਂ ਐਕਸਪੈਕਟਡ ਦੱਸ ਸਕਦੇ ਹਾਂ, ਮੰਨ ਕੇ ਚੱਲੋ ਅੰਦਾਜ਼ਾ ਲਾ ਸਕਦੇ ਹਾਂ ਟੈਕਸ ਦੇ ਹਿਸਾਬ ਨਾਲ ਕਿ ਪਹਿਲਾਂ ਟੈਕਸ ਇੰਨਾ ਲੱਗਦਾ ਹੁੰਦਾ ਸੀ, ਹੁਣ ਇੰਨਾ ਲੱਗਦਾ ਗਾ। ਤੇ ਬਹੁਤ ਸਾਰਾ ਫਾਇਦਾ ਵੀ ਮਿਲੂਗਾ ਹਨਾ, ਤੇ ਆਪਾਂ ਫਾਇਦਾ ਹੀ ਕਹਿ ਸਕਦੇ ਜੇ ਆਪਾਂ ਨੂੰ ਟੈਕਸ ਘਟਿਆ ਤਾਂ ਆਪਾਂ ਨੂੰ ਫਾਇਦਾ ਵੀ ਆ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਆਪਣੀਆਂ ਚਹੇਤੀਆਂ ਗੱਡੀਆਂ ਦੀ ਗੱਲ ਕਰਦੇ ਹਾਂ, ਜਿਹੜੀਆਂ ਬਜਟ ਸੈਗਮੈਂਟ ਦੀਆਂ ਕਿੰਗ ਵੀ ਮੰਨੀਆਂ ਗਈਆਂ, ਮਰੂਤੀ ਸੁਜ਼ੂਕੀ ਦੀਆਂ ਗੱਡੀਆਂ। ਮਰੂਤੀ ਸੁਜ਼ੂਕੀ ਦੇ ਸਾਰਿਆਂ ਤੋਂ ਪਹਿਲਾਂ ਜਿਹੜੀ ਆਲਟੋ ਹੈਗੀ, ਉਹਨਾਂ ਦੇ ਵਿੱਚ ਆਪਾਂ ਨੂੰ ਐਸਟੀਮੇਟਡ ਦੱਸਦੇ ਹਾਂ ਚਾਲੀ ਤੋਂ ਪੰਜਾਹ ਹਜ਼ਾਰ ਦਾ ਆਪਾਂ ਨੂੰ ਫਾਇਦਾ ਮਿਲੂਗਾ ਪਹਿਲਾਂ ਨਾਲੋਂ, ਚਾਲੀ ਤੋਂ ਪੰਜਾਹ ਹਜ਼ਾਰ ਸਸਤੀ ਦੇਖਣ ਨੂੰ ਮਿਲੂ। ਜਿਹੜੀ ਗੱਡੀ ਵੈਗਨਰ ਆ, ਉਹ 'ਚ ਸੱਠ ਤੋਂ ਸਤਾਹਠ ਹਜ਼ਾਰ ਦਾ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲੂਗਾ। ਇੱਕ ਐਵਰੇਜ ਆ ਮਿਡਲ ਜੇ ਆਰਡਰ ਦਾ, ਕਿਉਂਕਿ ਮੰਨ ਕੇ ਚਲੋ ਕੋਈ ਗੱਡੀ ਚਾਰ ਲੱਖ ਤੋਂ ਸ਼ੁਰੂ ਹੋ ਕੇ ਪੰਦਰਾਂ ਲੱਖ ਤੱਕ ਵੀ ਜਾਂਦੀ ਹੈ, ਤਾਂ ਇਹ ਐਵਰੇਜ ਆ, ਮੈਂ ਘਟਿਆ ਜ਼ਰੂਰ ਹੈਗਾ ਹਨਾ। ਤੇ ਇਹਨਾਂ ਤੇ ਉਨੱਤੀ ਤੋਂ ਅਠਾਰਾਂ ਪਰਸੈਂਟ ਹੋਇਆ, ਮੈਂ ਨਾਲ ਨਾਲ ਦੱਸੀ ਵੀ ਜਾਊਂਗਾ। ਵੈਗਨਰ ਤੇ ਵੀ ਉਨੱਤੀ ਤੋਂ ਅਠਾਰਾਂ ਪਰਸੈਂਟ ਘਟਿਆ ਗਾ, ਤੇ ਮਰੂਤੀ ਸੁਜ਼ੂਕੀ ਸਵਿਫਟ ਆ, ਉਹਨਾਂ ਤੇ ਉਨੱਤੀ ਤੋਂ ਅਠਾਰਾਂ ਹੈ, ਸੱਤਰ ਹਜ਼ਾਰ ਪਲੱਸ ਇਹਦੀ ਗੱਡੀ ਸਸਤੀ ਹੋਊਗੀ ਪਹਿਲਾਂ ਨਾਲੋਂ। ਤੇ ਜਿਹੜੀ ਬਲੀਨੋ ਆ, ਮਰੂਤੀ ਸੁਜ਼ੂਕੀ ਬਲੈਨੋ, ਉਨੱਤੀ ਤੋਂ ਅਠਾਰਾਂ ਪਰਸੈਂਟ ਇਹ 'ਤੇ ਵੀ ਘਟਿਆ, ਅੱਸੀ ਹਜ਼ਾਰ ਪਲੱਸ ਇਹ 'ਤੇ ਪ੍ਰੋਫਿਟ ਹੋਊਗਾ ਆਪਾਂ ਨੂੰ ਹੁਣ। ਤੇ ਮਰੂਤੀ ਸੁਜ਼ੂਕੀ ਬਰੀਜਾ, ਇਹ 'ਤੇ ਪਹਿਲਾਂ ਇਕੱਤੀ ਪਰਸੈਂਟ ਲੱਗਦਾ ਹੁੰਦਾ ਸੀ, ਇਹ 'ਤੇ ਵੀ ਹੁਣ ਅਠਾਰਾਂ ਪਰਸੈਂਟ ਹੀ ਲੱਗਿਆ, ਇੱਕ ਲੱਖ ਵੀਹ ਹਜ਼ਾਰ ਤੋਂ ਉੱਤੇ ਇਹ 'ਤੇ ਵੀ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲੂਗਾ। ਤੇ ਉਸ ਤੋਂ ਬਾਅਦ ਜਿਹੜੀ ਗ੍ਰੈਂਡ ਵਿਟਾਰਾ, ਉਹ ਅਠਤਾਲੀ ਪਰਸੈਂਟ ਲੱਗਦਾ ਸੀ ਉਹ 'ਤੇ ਟੈਕਸ, ਲਗਜ਼ਰੀ 'ਚ ਆਉਂਦੀ ਹੁੰਦੀ ਸੀ, ਹੁਣ ਲਗਭਗ ਉਹ 'ਤੇ ਚਾਲੀ ਕੁ ਪਰਸੈਂਟ ਆ, ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਇਹ 'ਤੇ ਵੀ ਆਪਾਂ ਨੂੰ ਪ੍ਰੋ ਫਾਇਦਾ ਮਿਲੂਗਾ। ਇਹ ਸਿਰਫ ਐਸਟੀਮੇਟਡ ਨੇ ਹਨਾ, ਇਹਦੇ ਵਿੱਚ ਵੀ ਫਾਇਦਾ ਜ਼ਰੂਰ ਦੇਖਣ ਨੂੰ ਮਿਲੂ, ਇਹ ਨਹੀਂ ਹੈਗਾ ਕਿ ਐਸਟੀਮੇਟਡ 'ਚ ਗੱਪ ਹੀ ਰੋੜੀ ਜਾਂਦੇ ਆਪਾਂ, ਪਰ ਕੁਛ ਨਾ ਕੁਛ ਘੱਟ ਵੱਧ ਹੋ ਸਕਦਾ ਹੈਗਾ। ਤਾਂ ਕਰਕੇ ਇਹ ਤੁਸੀਂ ਇਹਤੇ ਪੱਕ ਨਾ ਜਿਓ, ਕੋਈ ਦਸ ਪੰਦਰਾਂ ਹਜ਼ਾਰ ਉੱਤੇ ਥੱਲੇ ਵੀ ਹੋ ਸਕਦੀ ਹੈ ਚੀਜ਼ਾਂ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਮਰੂਤੀ ਸੁਜ਼ੂਕੀ ਐਰਟੀਗਾ ਗੱਡੀ ਜਿਹੜੀ, ਉਹ 'ਚ ਇਕੱਤੀ ਪਰਸੈਂਟ ਲੱਗਦਾ ਸੀ, ਉਹਤੇ ਵੀ ਹੁਣ ਅਠਾਰਾਂ ਲੱਗੂ, ਇੱਕ ਲੱਖ ਤੱਕ ਦਾ ਇਹ 'ਤੇ ਵੀ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲ ਸਕਦਾ ਹੈਗਾ। ਉਸ ਤੋਂ ਬਾਅਦ ਮਰੂਤੀ ਸੁਜ਼ੂਕੀ ਐਕਸ ਐਲ ਸਿਕਸ ਗੱਡੀ ਆਉਂਦੀ ਹੈ, ਇਕੱਤੀ ਪਰਸੈਂਟ ਸੀ ਇਹ 'ਤੇ, ਇਹ 'ਤੇ ਅਠਾਰਾਂ ਹੋ ਗਿਆ, ਇੱਕ ਲੱਖ ਦਸ ਕੁ ਹਜ਼ਾਰ ਦਾ ਫਾਇਦਾ ਇਹ 'ਤੇ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਤੇ ਹੁਣ ਗੱਲ ਕਰਦੇ ਆਪਾਂ ਹੰਡਾਈ ਦੀਆਂ ਗੱਡੀਆਂ ਦੀ। ਹੰਡਾਈ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਗ੍ਰੈਂਡ ਆਈ ਟੈਨ ਆਉਂਦੀ ਹੈਗੀ, ਉਨੱਤੀ ਕੁ ਪਰਸੈਂਟ ਇਹ 'ਤੇ ਟੈਕਸ ਹੁੰਦਾ ਸੀ, ਅਠਾਰਾਂ ਹੋ ਗਿਆ, ਤਿਹੱਤਰ ਕੁ ਹਜ਼ਾਰ ਦੇ 'ਤੇ ਵੀ ਫਾਇਦਾ ਦੇਖਣ ਨੂੰ ਮਿਲੂ। ਹੰਡਾਈ ਦੀ ਦੂਜੀ ਔਰਾ ਉਨੱਤੀ ਪਰਸੈਂਟ ਸੀ, ਇਹਤੇ ਵੀ ਅਠਾਰਾਂ ਕਰ ਦਿੱਤਾ ਗਿਆ, ਅਠੱਤਰ ਕੁ ਹਜ਼ਾਰ ਦਾ ਇਹ 'ਤੇ ਵੀ ਆਪਾਂ ਨੂੰ ਕੁਛ ਨਾ ਕੁਛ ਫਾਇਦਾ ਦੇਖਣ ਨੂੰ ਮਿਲੂ। ਉਸ ਤੋਂ ਬਾਅਦ ਹੰਡਾਈ ਆਈ ਟਵੈਂਟੀ ਆ, ਇਹਤੇ ਵੀ ਆਪਾਂ ਨੂੰ ਇਕੱਤੀ ਤੋਂ ਅਠਾਰਾਂ ਕਰ ਦਿੱਤਾ ਗਿਆ, ਅਠਾਨਵੇਂ ਹਜ਼ਾਰ ਦਾ ਲਗਭਗ ਇਹਤੇ ਵੀ ਫਾਇਦਾ ਦੇਖਣ ਨੂੰ ਮਿਲੂ। ਜਿਹੜੀ ਮੈਂ ਹੰਡਾਈ ਦੀਆਂ ਗੱਡੀਆਂ ਤੇ ਦੱਸੀ ਆ, ਇਹ ਅਫੀਸ਼ੀਅਲ ਆ, ਓਕੇ, ਤੇ ਜਿਹੜੀਆਂ ਮਾਰੂਤੀ ਸੁਜ਼ੂਕੀਆਂ ਤੇ ਉਹਨਾਂ ਨੇ ਅਫੀਸ਼ੀਅਲ ਨਹੀਂ ਦੱਸਿਆ, ਉਹ ਐਸਟੀਮੇਟਡ ਆ। ਹੰਡਾਈ ਦੀਆਂ ਜਿਹੜੀਆਂ ਗ੍ਰੈਂਡ ਆਈ ਟੈਨ, ਔਰਾ, ਆਈ ਟਵੰਟੀ, ਇਹ ਅਫੀਸ਼ੀਅਲ ਆ। ਤੇ ਹੁਣ ਹੰਡਾਈ ਦੀ ਵਰਨਾ, ਇਹ ਵੀ ਸੱਠ ਹਜ਼ਾਰ ਦਾ ਫਾਇਦਾ ਇਹ 'ਤੇ ਵੀ ਆ, ਇਹ ਵੀ ਹੰਡਾਈ ਨੇ ਖੁਦ ਮਤਲਬ ਦੱਸਿਆ ਹੈਗਾ। ਉਸ ਤੋਂ ਬਾਅਦ ਹੰਡਾਈ ਦੀਆਂ ਸਾਰੀਆਂ ਗੱਡੀਆਂ ਤੇ ਹੀ ਅਫੀਸ਼ੀਅਲ ਉਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ ਆ। ਹੰਡਾਈ ਐਕਸਟਰ ਉਨੱਤੀ ਤੋਂ ਅਠਾਰਾਂ ਕਰ ਦਿੱਤਾ ਗਿਆ ਤੇ ਨੱਬੇ ਹਜ਼ਾਰ ਦਾ ਫਾਇਦਾ ਇਹ ਤੇ ਵੀ ਦੇਖਣ ਨੂੰ ਮਿਲੂ। ਹੰਡਾਈ ਵੈਨਿਊ ਇਕੱਤੀ ਪਰਸੈਂਟ ਸੀ, ਅਠਾਰਾਂ ਕਰ ਦਿੱਤਾ, ਇੱਕ ਲੱਖ ਉੱਨੀ ਹਜ਼ਾਰ ਦੇ ਇਹ ਤੇ ਆ। ਹੰਡਾਈ ਕਰੇਟਾ ਅਠਤਾਲੀ ਪਰਸੈਂਟ ਸੀ, ਹੁਣ ਚਾਲੀ ਕਰ ਦਿੱਤਾ ਗਿਆ ਹੈਗਾ, ਬਹੱਤਰ ਹਜ਼ਾਰ ਦਾ ਫਾਇਦਾ ਇਹ ਤੇ ਵੀ ਮਿਲੂ। ਹੰਡਾਈ ਦੀ ਕਰੇਟਾ ਐਨ ਲਾਈਨ ਸੀ ਇੱਕ, ਅਠਤਾਲੀ ਪਰਸੈਂਟ ਸੀ, ਇਹਦੇ ਵੀ ਚਾਲੀ ਕਰਕੇ ਇਕਹੱਤਰ ਹਜ਼ਾਰ ਸੱਤ ਸੌ ਬਾਹਠ ਰੁਪਏ ਦਾ ਇਹ ਤੇ ਵੀ ਫਾਇਦਾ ਮਿਲੂ ਆਪਾਂ ਨੂੰ। ਹੁਣ ਹੰਡਾਈ ਦੀ ਐਲਕਾਜ਼ਰ, ਇਹ ਆਪਾਂ ਨੂੰ ਸਪੈਲਿੰਗ ਮਿਸਟੇਕ ਹੋ ਸਕਦਾ ਬੋਲਣ 'ਚ, ਪ੍ਰੋਨਾਂਸੀਏਸ਼ਨ 'ਚ, ਤਾਂ ਐਡਜਸਟ ਕਰਿਓ। ਅਠਤਾਲੀ ਪਰਸੈਂਟ ਸੀ, ਇਹਦੇ ਵੀ ਚਾਲੀ ਕਰ ਦਿੱਤਾ ਗਿਆ, ਪਚੱਤਰ ਹਜ਼ਾਰ ਇਹ ਸਸਤੀ ਹੋਈ ਹੈ। ਹੰਡਾਈ ਦੀ ਟਕਸਨ ਅਠਤਾਲੀ ਪਰਸੈਂਟ ਸੀ, ਚਾਲੀ ਕਰਕੇ ਦੋ ਲੱਖ ਚਾਲੀ ਹਜ਼ਾਰ ਦਾ ਫਾਇਦਾ ਆਪਾਂ ਨੂੰ ਇਹ ਤੇ ਦੇਖਣ ਨੂੰ ਮਿਲੂਗਾ। ਹੁਣ ਆਪਾਂ ਗੱਲ ਕਰਦੇ ਹਾਂ ਟੋਇਟਾ ਦੀਆਂ ਗੱਡੀਆਂ ਦੀ। ਟੋਇਟਾ ਟੋਇਟਾ ਦੀ ਜਿਹੜੀ ਗੱਡੀ ਆ, ਇਹਤੇ ਵੀ ਅਫੀਸ਼ੀਅਲੀ ਉਹਨਾਂ ਨੇ ਅਨਾਉਂਸ ਕਰ ਦਿੱਤਾ ਗਿਆ। ਇਹ ਵੀ ਕੋਈ ਐਸਟੀਮੇਟ ਨਹੀਂ, ਇਹ ਵੀ ਕਨਫਰਮ ਪ੍ਰਾਈਸ ਨੇ ਕੰਪਨੀ ਵੱਲੋਂ ਦੱਸੇ ਗਏ ਆ ਜਿਹੜੇ। ਤੇ ਉਸ ਤੋਂ ਬਾਅਦ ਜੇ ਕੰਪਨੀ ਕੋਈ ਚੇਂਜ ਕਰਦੀ ਹੈ ਤਾਂ ਉਹਦੇ ਆਪਾਂ ਹੱਕਦਾਰ ਨਹੀਂ ਹੈਗੇ, ਆਪਾਂ ਕੁਝ ਕਹਿਣ ਯੋਗ ਨਹੀਂ। ਤੇ ਟੋਇਟਾ ਦੀ ਜਿਹੜੀ ਫੋਰਚੂਨਰ ਆ, ਅਠਤਾਲੀ ਪਰਸੈਂਟ ਸੀਟ ਤੇ ਟੈਕਸ ਹੁਣ ਚਾਲੀ ਕਰ ਦਿੱਤਾ ਗਿਆ, ਤਿੰਨ ਲੱਖ ਉਣੰਜਾ ਹਜ਼ਾਰ ਅਫੀਸ਼ੀਅਲੀ ਇਹਨਾਂ ਨੇ ਅਨਾਉਂਸ ਕਰਕੇ ਕਿਹਾ ਕਿ ਸਸਤੀ ਹੋਊਗੀ, ਸਾਢੇ ਤਿੰਨ ਲੱਖ ਦਾ ਫਾਇਦਾ ਹੋਊਗਾ ਪਹਿਲਾਂ ਨਾਲੋਂ। ਐਂ ਲਾ ਲਓ ਬਹੁਤ ਛੇ ਮਹੀਨੇ ਦੀਆਂ ਕਿਸ਼ਤਾਂ ਨਿਕਲ ਗਈਆਂ। ਟੋਇਟਾ ਲੈਜੈਂਡਰ ਸੀ ਜਿਹੜੀ ਤੇ ਅਠਤਾਲੀ ਸੀ, ਇਹਦੇ ਵੀ ਚਾਲੀ ਕਰਕੇ ਤਿੰਨ ਲੱਖ ਚੌਂਤੀ ਹਜ਼ਾਰ ਦਾ ਫਾਇਦਾ ਆਪਾਂ ਨੂੰ ਇਹ 'ਚ ਵੀ ਦੇਖਣ ਨੂੰ ਮਿਲੂਗਾ। ਇਨੋਵਾ ਕ੍ਰਿਸਟਾ ਤੇ ਵੀ ਇੱਕ ਲੱਖ ਅੱਸੀ ਹਜ਼ਾਰ ਦਾ ਫਾਇਦਾ ਦੇਖਣ ਨੂੰ ਮਿਲੂਗਾ। ਹਾਈ ਕ੍ਰੋਸ ਤੇ ਹਾਈ ਰਾਈਡਰ ਸੀਗਾ, ਇਹਨਾਂ ਤੇ ਇੱਕ ਲੱਖ ਅੱਸੀ ਹਜ਼ਾਰ ਤੇ ਇੱਕ ਲੱਖ ਪੰਦਰਾਂ ਹਜ਼ਾਰ ਦਾ ਫਾਇਦਾ ਦੇਖਣ ਨੂੰ ਮਿਲੂ। ਤੇ ਉਸ ਤੋਂ ਬਾਅਦ ਜਿਹੜੀ ਹਾਂਜੀ, ਇਹਦਾ ਹੋ ਗਈਆਂ ਟੋਇਟਾ ਦੀਆਂ ਗੱਡੀਆਂ ਵੀ। ਤੇ ਹੁਣ ਆਪਾਂ ਟਾਟਾ ਦੀਆਂ ਗੱਡੀਆਂ ਦੀ ਗੱਲ ਕਰਦੇ ਆਂਗੇ। ਟਾਟਾ ਟਾਟਾ ਦੀ ਜਿਹੜੀ ਟਿਆਗੋ ਸੀਗੀ, ਇਹ ਵੀ ਅਫੀਸ਼ੀਅਲੀ ਅਨਾਉਂਸ ਕਰ ਦਿੱਤਾ ਗਿਆ ਇਹਨਾਂ ਨੇ। ਉਨੱਤੀ ਪਰਸੈਂਟ ਸੀ, ਇਹਨਾਂ ਦੇ ਵੀ ਅਠਾਰਾਂ ਕਰਕੇ ਪਚੱਤਰ ਹਜ਼ਾਰ ਦਾ ਆਪਾਂ ਨੂੰ ਟਿਆਗੋ ਸਸਤੀ ਮਿਲੂਗੀ। ਤੇ ਟਾਟਾ ਨੈਕਸਨ ਆਪਾਂ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਸਸਤੀ ਮਿਲੂ। ਟਾਟਾ ਹੈਰੀਅਰ ਆਪਾਂ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਤੇ ਟਾਟਾ ਹੈਰੀਅਰ ਤੇ ਬਾਅਦ ਸਫਾਰੀ ਇੱਕ ਲੱਖ ਪੰਤਾਲੀ ਹਜ਼ਾਰ ਸਸਤੀ ਮਿਲੂ। ਆਡੀ ਦੇ ਜਿਹੜੇ ਆਲ ਮਾਡਲਸ ਨੇ ਹਨਾ, ਆਡੀ ਦੇ ਆਪਾਂ ਲਗਭਗ ਸਾਰੀ ਮਾਡਲ ਕਵਰ ਕਰ ਲਏ, ਕਿਉਂਕਿ ਇਹਨਾਂ ਨੂੰ ਆਪਾਂ ਮਿਡਲ ਕਲਾਸ ਕੋਈ ਲੈਂਦੇ ਨਹੀਂ। ਅਫੀਸ਼ੀਅਲੀ ਅਨਾਉਂਸ ਕੀਤਾ, ਦੋ ਲੱਖ ਸੱਠ ਹਜ਼ਾਰ ਤੋਂ ਲੈ ਕੇ ਸੱਤ ਲੱਖ ਅੱਸੀ ਹਜ਼ਾਰ ਸਸਤੀ ਹੋਈ ਆ। B M W ਹੈ ਜਿਹੜੀ, ਉਹਦੇ ਸਾਰੇ ਮਾਡਲਾਂ ਦੀ ਆ ਲਗਭਗ ਅੱਠ ਲੱਖ ਨੱਬੇ ਹਜ਼ਾਰ ਦੇ ਅੰਦਰ ਅੰਦਰ ਹੀ ਰਹਿ ਗਏ ਸਾਰੇ ਉਹ, ਮਤਲਬ ਅੱਠ ਲੱਖ ਨੱਬੇ ਹਜ਼ਾਰ ਹਾਈਐਸਟ ਇਹਦਾ ਘਟੂਗਾ ਤੇ ਤੋਂ ਜਿਹੜੇ ਛੋਟੇ ਮਾਡਲ ਉਹਨਾਂ ਤੇ ਛੋਟਾ ਥੋੜਾ ਘਟ ਜਾਊ। ਮਰਸੀਡੀਜ਼ ਬੈਂਜ ਦੇ ਆ ਜਿਹੜੇ ਦੋ ਲੱਖ ਸੱਠ ਹਜ਼ਾਰ ਤੋਂ ਲੈ ਕੇ ਗਿਆਰਾਂ ਲੱਖ ਤੱਕ ਆਪਾਂ ਨੂੰ ਘੱਟ ਦੇਖਣ ਨੂੰ ਮਿਲੂ। mahindra ਦੀ ਵੀ ਆਪਾਂ ਜ਼ਰੂਰ ਗੱਲ ਕਰਦੇ ਆਂਗੇ। ਨਿਸ਼ਾਨ ਦੀ ਜਿਹੜੀ ਮੈਗਨਾਈਟ ਆ, ਇਹ ਤੇ ਆਪਾਂ ਨੂੰ ਇੱਕ ਲੱਖ ਦਾ ਫਾਇਦਾ ਦੇਖਣ ਨੂੰ ਮਿਲੂ। ਤੇ ਉਸ ਤੋਂ ਬਾਅਦ ਰੈਨੋਲਟ ਦੀਆਂ ਆਪਾਂ ਕੀਆ ਦੀ ਜਿਹੜੀ ਸੈਲਟੋਸ ਆ, ਇਹ ਤੇ ਇੱਕ ਲੱਖ ਚਾਲੀ ਹਜ਼ਾਰ, ਕੀਆ ਸੋਨੈਟ ਇੱਕ ਲੱਖ ਪੂਰਾ।
ਤੇ ਕੀਆ ਕੈਰਨਸ ਜਿਹੜੀ ਇਹ ਇੱਕ ਲੱਖ ਪੰਜਾਹ ਹਜ਼ਾਰ ਸਸਤੀ ਹੋਊਗੀ। ਤੇ ਉਸ ਤੋਂ ਬਾਅਦ ਆਪਾਂ ਹੁੰਡਾਈ ਦੀ ਵੀ ਗੱਲ ਕਰ ਲਈ। ਹੁਣ ਆਪਾਂ ਆਉਣੇ mahindra ਨਵੀਂ ਨਵੀਂ ਲੈ ਲਈ, ਪਤਾ ਨਹੀਂ ਥਾਰ ਵੀ ਜੱਟਾਂ ਜੇ ਗਾਣਾ ਵੀ ਆ। ਚਲੋ ਆਪਾਂ mahindra ਦੀ ਬਲੈਰੋ ਨੀਓ ਦੀ ਗੱਲ ਕਰਦੇ ਆ। ਬਲੈਰੋ ਪੁਰਾਣੀ ਨਹੀਂ, ਬਲੈਰੋ ਨੀਓ ਨਹੀਂ ਆਈ ਸੀ ਇੱਕ, ਉਹ ਦੋਨਾਂ ਦੀ ਲਗਭਗ ਆ। ਇਕੱਤੀ ਤੋਂ ਅਠਾਰਾਂ ਪਰਸੈਂਟ ਟੈਕਸ ਇਹ 'ਤੇ ਵੀ ਘਟਿਆ, ਇੱਕ ਲੱਖ ਸਤਾਈ ਹਜ਼ਾਰ ਅਫੀਸ਼ੀਅਲੀ ਹੈ, mahindra ਨੇ ਅਫੀਸ਼ੀਅਲੀ ਕਹਿ ਦਿੱਤਾ ਗਾ, ਇੱਕ ਲੱਖ ਸਤਾਈ ਹਜ਼ਾਰ ਬਲੈਰੋ ਸਸਤੀ ਹੋਊਗੀ। ਇੱਕ X U V three X ਆਉਂਦੀ ਹੈ, ਪੈਟਰੋਲ ਦੀ ਹੈ, ਜਿਹੜੀ ਪੈਟਰੋਲ ਦੀ ਉਹ 'ਤੇ ਇੱਕ ਲੱਖ ਚਾਲੀ ਹਜ਼ਾਰ ਸਸਤੀ ਹੋਈ ਹੈਗੀ। ਤੇ ਜਿਹੜੀ ਪੈਟਰੋ X U V three X O diesel ਆ, ਉਹ ਇੱਕ ਲੱਖ ਸੌਰੀ ਇੱਕ ਲੱਖ ਛਪੰਜਾ ਹਜ਼ਾਰ ਸਸਤੀ ਹੋਊਗੀ। ਜਿਹੜੀ mahindra Thar two wheel ਆ, ਟੂ ਵੀਲ ਜਿਹੜੀ ਡੀਜ਼ਲ ਦੇ ਵਿੱਚ ਆਉਂਦੀ ਆ, ਉਹ 'ਤੇ ਇਕੱਤੀ ਪਰਸੈਂਟ ਸੀ ਟੈਕਸ, ਅਠਾਰਾਂ ਹੋ ਗਿਆ, ਇੱਕ ਲੱਖ ਪੈਂਤੀ ਹਜ਼ਾਰ ਸਸਤੀ ਉਹ ਵੀ ਮਿਲੂਗੀ ਆਪਾਂ ਨੂੰ। mahindra ਦੀ ਫੋਰ ਵੀਲ ਥਾਰ ਸੀ, ਉਹ 'ਤੇ ਅਠਤਾਲੀ ਪਰਸੈਂਟ ਲੱਗਦਾ ਹੁੰਦਾ ਸੀ, ਹੁਣ ਚਾਲੀ ਲੱਗੂਗਾ, ਇੱਕ ਲੱਖ ਤੇ ਇੱਕ ਹਜ਼ਾਰ ਸਸਤੀ ਉਹ ਹੋਈ ਹੈਗੀ। ਥਾਰ ਰੌਕਸ ਸੀ ਜਿਹੜੀ ਨਵੀਂ ਹੋਣ ਲੱਗੀ ਆ, ਉਹ 'ਤੇ ਅਠਤਾਲੀ ਪਰਸੈਂਟ ਟੈਕਸ ਸੀ, ਚਾਲੀ ਨਾਲ ਇੱਕ ਲੱਖ ਪੰਜ ਹਜ਼ਾਰ ਸਸਤੀ ਹੋ ਗਈ। ਸਕਾਰਪੀਓ ਕਲਾਸਿਕ ਅਠਤਾਲੀ ਪਰਸੈਂਟ ਟੈਕਸ ਦੇ ਨਾਲ ਚਾਲੀ ਹੋ ਗਿਆ ਹੁਣ, ਇੱਕ ਲੱਖ ਇੱਕ ਹਜ਼ਾਰ ਇਹ ਵੀ ਸਸਤੀ ਹੋ ਗਈ। ਜਿਹੜੀ ਸਕਾਰਪੀਓ ਐਨ ਆ, ਅਠਤਾਲੀ ਪਰਸੈਂਟ ਸੀ, ਇਹਤੇ ਵੀ ਚਾਲੀ ਕਰਕੇ ਇੱਕ ਲੱਖ ਪੰਤਾਲੀ ਹਜ਼ਾਰ ਟੈਕਸ ਹੋ ਗਿਆ। ਇਹ ਵੱਡੀਆਂ ਗੱਡੀਆਂ 'ਤੇ ਟੈਕਸ ਜ਼ਿਆਦਾ ਤਾਂ ਲੱਗਦਾ ਹੁੰਦਾ, ਇਹਨਾਂ ਦੀ ਹਾਈਟ ਤੇ ਲੈਂਥ ਲੂੰਥ ਦੇਖ ਕੇ, ਉਚਾਈ ਦੇਖ ਕੇ ਹੀ ਟੈਕਸ ਲੱਗਦਾ ਹੁੰਦਾ। ਤੇ ਕਿਉਂਕਿ ਸੈਗਮੈਂਟ ਹੁੰਦੇ ਨੇ ਨਾ, ਕੋਈ ਚੌਦਾਂ ਸੌ ਸੀਸੀ ਗੱਡੀ ਆ, ਪੰਦਰਾਂ ਸੌ, ਤੇ ਕੋਈ ਇੰਨੇ ਐਮ ਐਮ ਲੰਬੀ ਗੱਡੀ ਤੇ ਇੰਨਾ ਲੱਗੂ, ਇੰਨੇ ਤੇ ਇੰਨਾ ਲੱਗੂ, ਤਾਂ ਉਸ ਕਰਕੇ ਕੰਪਨੀਆਂ ਬਹੁਤ ਸਾਰੀਆਂ ਜੁਗਾੜਬਾਜ਼ੀਆਂ ਵੀ ਕਰਦੀਆਂ ਨੇ ਤੇ ਟੈਕਸ ਫਿਰ ਵੀ ਅਲੱਗ-ਅਲੱਗ ਹੀ ਲੱਗਦਾ ਹੁੰਦਾ ਹੈਗਾ। ਇਹ ਸੀ ਸਾਰੇ ਗੱਡੀਆਂ ਦੇ ਮਾਡਲ। ਜਿਵੇਂ mahindra ਦੇ ਮੈਂ ਤੁਹਾਨੂੰ ਦੱਸਿਆ ਨਾ, mahindra ਦੀ ਥਾਰ ਵੀ ਸਸਤੀ ਹੋ ਗਈ, ਕਲਾਸਿਕ ਵੀ ਸਸਤੀ ਹੋ ਗਈ, ਸਕਾਰਪੀਓ ਵੀ ਸਸਤੀ ਹੋ ਗਈ, ਥਾਰ ਰੌਕਸ ਵੀ ਸਸਤੀ ਹੋ ਗਈ, ਇਹ ਸਾਰੀਆਂ ਗੱਡੀਆਂ ਸਸਤੀਆਂ ਹੋ ਗਈਆਂ। ਤੇ ਇੰਨੀ ਡਿਟੇਲ 'ਚ ਮੈਨੂੰ ਲੱਗਦਾ ਮੈਂ ਸਾਰੀਆਂ ਗੱਡੀਆਂ ਕਵਰ ਕਰ ਹੀ ਲਈਆਂ, ਜਿੰਨੀਆਂ ਕੁ ਗੱਡੀਆਂ ਅੱਜ ਕੱਲ੍ਹ ਆਪਣੀ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ। ਤੇ ਦੱਸਿਓ ਫਿਰ ਤੁਹਾਨੂੰ ਕਿਹੜੀ ਗੱਡੀ ਲੈਣ ਦਾ ਪਲਾਨ ਆ। ਇੱਕ ਮੈਂ ਤੁਹਾਨੂੰ ਹੋਰ ਨੋਟਿਸ ਕਰ ਦਿੰਦਾ, ਨੋਟਿਸ 'ਚ ਦੇ ਦੇਣਾ ਗੱਲ, ਇਹ ਜਿਹੜੀਆਂ ਗੱਡੀਆਂ ਸਸਤੀਆਂ ਹੋਣਗੀਆਂ ਬਾਈ ਸਤੰਬਰ ਤੋਂ ਬਾਅਦ ਹੋਣਗੀਆਂ ਤੇ ਆਪਾਂ ਨੂੰ ਤੇਈ ਤੋਂ ਬਾਅਦ ਦੇਖਣ ਨੂੰ ਮਿਲ ਜਾਣਗੀਆਂ। ਇਹ ਤੇਈ ਸਤੰਬਰ ਤੋਂ ਬਾਅਦ ਇਹ ਸਾਰੀਆਂ ਗੱਡੀਆਂ ਦਾ ਰੇਟ ਜਿਹੜਾ ਘੱਟ ਕੇ ਹੀ ਆਪਾਂ ਨੂੰ ਮਿਲੂਗਾ, ਜ਼ਿਆਦਾ ਤੇ ਨਹੀਂ ਮਿਲੂਗਾ। ਜੇ ਆਪਾਂ ਇਹਨਾਂ ਦੇ ਟਾਇਰ ਵਗੈਰਾ ਦੀ ਗੱਲ ਕਰਦੇ ਹਾਂ, ਬਾਹਰੋਂ ਟਾਇਰ ਲੈਂਦੇ ਹਾਂ ਨਾ ਆਪਾਂ, ਕਿਸੇ ਨੇ ਟਾਇਰ ਵਗੈਰਾ ਪਾਉਣੇ, ਉਹ ਵੀ ਬਾਈ ਤੇਈ ਤੋਂ ਬਾਅਦ ਟਾਇਰ ਪਵਾਉਣ ਦੀ ਕੋਸ਼ਿਸ਼ ਕਰਿਓ। ਜੇ ਓਰੀਜਨਲ ਬਿੱਲ 'ਤੇ ਟਾਇਰ ਪਵਾਉਣੇ ਤੁਸੀਂ, ਉਹ ਵੀ ਸਸਤੇ ਹੋ ਜਾਣਗੇ। ਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ ਇੱਥੋਂ ਤੱਕ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ।